ਅੰਮ੍ਰਿਤਸਰ 'ਚ ਗਊ ਰਕਸ਼ਾ ਦਲ ਦੇ ਪ੍ਰਤੀਨਿਧੀਆਂ ਵੱਲੋਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਮੰਗ ਪੱਤਰ ਦਿੱਤਾ ਗਿਆ, ਜਿਸ 'ਚ ਕੇਂਦਰੀ ਮੁੱਦੇ ਵਜੋਂ ਗੁਰਬਖਸ਼ ਨਗਰ ਇਲਾਕੇ 'ਚ ਪਿਛਲੇ ਦਿਨੀਂ ਵਾਪਰੀ ਵਛੜੇ ਨੂੰ ਜ਼ਖਮੀ ਕਰਨ ਸੰਬੰਧੀ ਵੀਡੀਓ ਦਾ ਜ਼ਿਕਰ ਕੀਤਾ ਗਿਆ। ਮੰਗ ਪੱਤਰ ਅਨੁਸਾਰ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਇਲਾਕਾ ਵਾਸੀਆਂ 'ਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਗਊ ਰਕਸ਼ਾ ਦਲ ਨੇ ਦਾਅਵਾ ਕੀਤਾ ਕਿ ਵੀਡੀਓ 'ਚ ਕੁਝ ਲੋਕਾਂ ਨੇ ਇੱਕ ਕਮਰੇ 'ਚ ਰਹਿੰਦੇ ਹੋਏ ਦਿਖਾਇਆ ਗਿਆ ਹੈ, ਜਿਨ੍ਹਾਂ 'ਚ ਸਿਰਫ ਕੁਝ ਹੀ ਲੋਕਾਂ ਕੋਲ ਪਛਾਣ ਪੱਤਰ ਮਿਲੇ ਨੇ। ਮੰਗ ਪੱਤਰ 'ਚ ਇਹ ਗੱਲ ਰੱਖੀ ਗਈ ਹੈ ਕਿ ਇਲਾਕੇ 'ਚ ਰਹਿ ਰਹੇ ਵਿਅਕਤੀ ਦੀ ਕਾਨੂੰਨੀ ਪਛਾਣ ਦੀ ਜਾਂਚ ਕੀਤੀ ਜਾਵੇ। ਜਿਨ੍ਹਾਂ ਕੋਲ ਦਸਤਾਵੇਜ਼ ਨਹੀਂ ਹੈ, ਉਹਨਾਂ ਬਾਰੇ ਪ੍ਰਸ਼ਾਸਨ ਤੱਥ ਜਾਂਚ ਕਰੇ। ਗਊ ਰਕਸ਼ਾ ਦਲ ਨੇ ਸਾਫ਼ ਕੀਤਾ ਹੈ ਕਿ ਇਹ ਮੰਗਾਂ ਲੋਕਾਂ ਦੀ ਸੁਰੱਖਿਆ ਅਤੇ ਕਾਨੂੰਨ ਵਿਵਸਥਾ ਦੇ ਨਜ਼ਰੀਏ ਨਾਲ ਕੀਤੀ ਜਾ ਰਹੀ ਹੈ।
ਹੈ ਕਿ ਪਿਛਲੇ ਦਿਨੀਂ ਗੁਰਬਖਸ਼ ਨਗਰ ਵਿਖੇ ਜਿਹੜੇ ਕਿ ਮੁਸਲਮਾਨ ਕਮਿਊਨਿਟੀ ਵੱਲੋਂ ਗਊਆਂ ਦੇ ਬ- ਜਿਹੜੇ ਛੋਟੇ ਛੋਟੇ ਬਛੜੇ, ਉਹਨਾਂ ਦੀ ਹੱਤਿਆ ਕੀਤੀ ਗਈ ਸੀ। ਉਹਨਾਂ ਵੱਲੋਂ ਹੱਤਿਆ ਕਰਨ ਤੇ ਕੰਪਲੇਂਟ ਵੀ ਦਿੱਤੀ ਗਈ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਫਿਰ ਉਹਨਾਂ ਦੇ ਉੱਥੇ ਆਧਾਰ ਕਾਰਡ ਚੈੱਕ ਕੀਤੇ ਗਏ, ਜਿਹੜੇ ਇੱਕ ਕਮਰੇ ਦੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਰਹਿ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਆਧਾਰ ਕਾਰਡ ਇੱਕ ਜਾਣੇ ਨੇ ਦਿੱਤਾ, ਬਾਕੀ ਅਨਲੀਗਲੀ ਇੱਥੇ ਰਹਿ ਰਹੇ ਨੇ, ਜਿਹੜਾ ਕਿ ਇਹ ਦੇਸ਼ ਨੂੰ, ਪੰਜਾਬ ਨੂੰ, ਅੰਮ੍ਰਿਤਸਰ ਨੂੰ ਖਤਰਾ ਆ ਕਿ ਕੱਲ੍ਹ ਨੂੰ ਜਿੱਦਾਂ ਦਿੱਲੀ ਵਿੱਚ ਬਲਾਸਟ ਹੋਇਆ, ਕੱਲ੍ਹ ਨੂੰ ਇਹ ਆ ਕੇ ਅੰਮ੍ਰਿਤਸਰ 'ਚ ਨਾ ਕੋਈ ਵਾਰਦਾਤ ਕਰ ਲੈਣ। ਇਸ ਕਰਕੇ ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਆ ਕਿ ਜਿਹੜੀ ਇਹਨਾਂ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ ਕਿ ਇਹ ਕਿੱਥੋਂ ਆ ਰਹੇ ਨੇ, ਇਹ ਕੌਣ ਨੇ, ਇਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਣ। ਜਿਹੜਾ ਮੁਤਲਕਾ ਥਾਣਾ ਹੈਗਾ ਆ, ਜਦੋਂ ਕੋਈ ਕਿਰਾਏਦਾਰ ਆਂਦਾ ਹੈ, ਮੁਤਲਕਾ ਥਾਣਾ ਜਿਹੜਾ ਹੁੰਦਾ ਐਸਐਚਓ ਉਹਦੀ ਵੈਰੀਫਿਕੇਸ਼ਨ ਕਰਦਾ ਆ, ਆਪਣੇ ਜਿਹੜਾ ਕ- ਮਾਲਕ ਮਕਾਨ ਹੈ ਉਹਦੇ ਬਾਰੇ ਲਿਖ ਕੇ ਦੇ ਕੇ ਆਂਦਾ ਆ ਕਿ ਇਸ ਬਾਰੇ ਐਸਐਚਓ ਜਿਹੜੀ ਗੇਟ ਹਕੀਮਾ ਆ, ਉਹਨੂੰ ਜਿਹੜਾ ਉੱਥੇ ਜਿਹਨੇ ਕਿਰਾਏ ਤੇ ਦਿੱਤਾ ਆ, ਉਹਨੇ ਉਹਨੂੰ ਇਨਫੋਰਮ ਕੀਤਾ ਸੀ। ਨਾਲ ਉਸ ਤੇ ਵੀ ਕਾਰਵਾਈ ਬਣਦੀ ਹੈ, ਜਿਹੜੇ ਆ ਕੇ ਰਹਿ ਰਹੇ ਉਹਨਾਂ ਤੇ ਵੀ ਕਾਰਵਾਈ ਬਣਦੀ ਹੈ। ਇਸ ਕਰਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਆ ਕਿ ਜਿਹੜੀ ਐਸਐਚਓ ਆ, ਜਿਹੜੀ ਕਿ ਕੋਈ ਕਾਰਵਾਈ ਨਹੀਂ ਕਰ ਰਹੀ, ਕਿ ਇਹ ਤੇ ਕਾਰਵਾਈ ਕਰਾਈ ਜਾਵੇ। ਉਹ ਦੱਸਿਆ ਨਾ ਜੀ, ਜਿਹੜੀ ਐਸਐਚਓ ਗੇਟ ਹਕੀਮਾ ਲੱਗੀ ਆ, ਉਹਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਹ ਹੁਣ ਐਸਐਚਓ ਦੱਸੇਗੀ ਕਿ ਉਹਦੀ ਉਹਨਾਂ ਨਾਲ ਮਿਲੀ ਭਗਤੀ ਹੈਗੀ ਹੈ, ਕੀ ਹੈਗੀ ਆ। ਜਦੋਂ ਗਊ ਗਊ ਦੇ ਬਛੜੇ ਮਾਰੇ ਗਏ ਨੇ, ਛੋਟੇ ਛੋਟੇ ਬਛੜੇ ਮਾਰੇ ਗਏ ਨੇ, ਉਹਨਾਂ ਦੀ ਹੱਤਿਆ ਕੀਤੀ ਗਈ ਆ, ਐਸਐਚਓ ਨੇ ਕਿਉਂ ਨਹੀਂ ਕਾਰਵਾਈ ਕੀਤੀ? ਐਸਐਚਓ ਮੌਨ ਕਿਉਂ ਆ? ਕਿਉਂ ਨਹੀਂ ਕਾਰਵਾਈ ਕਰ ਰਹੀ? ਕਿਉਂ ਹਿੰਦੂ ਸਮਾਜ ਨੂੰ ਦਬਾ ਰਹੀ ਆ ਉਹ? ਇਸ ਕਰਕੇ ਬੜਾ ਇਹ ਡੂੰਘਾਈ ਦਾ ਮਸਲਾ ਹੈਗਾ ਆ। ਮੈਂ ਮਾਨਯੋਗ ਭਗਵੰਤ ਮਾਨ ਜੀ ਨੂੰ, ਆਪਣੇ ਮੁੱਖ ਮੰਤਰੀ ਪੰਜਾਬ ਮਾਨਯ ਨਰਿੰਦਰ ਮੋਦੀ ਜੀ, ਪ੍ਰਧਾਨ ਮੰਤਰੀ ਭਾਰਤ ਸਰਕਾਰ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦਾ ਆ ਕਿ ਜਿਹੜਾ ਦਿੱਲੀ ਦੇ ਵਿੱਚ ਬੰਬ ਬਲਾਸਟ ਹੋਇਆ, ਕੱਲ੍ਹ ਨੂੰ ਅੰਮ੍ਰਿਤਸਰ 'ਚ ਨਾ ਹੋਵੇ, ਇਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ।
ਅੱਜ ਜਿਹੜਾ ਕਿ ਇਨਸੀਡੈਂਟ ਪੰਜ ਨਵੰਬਰ ਨੂੰ ਗੁਰਬਖਸ਼ ਨਗਰ ਵਿਖੇ ਹੋਇਆ ਸੀ ਅੰਮ੍ਰਿਤਸਰ ਦੇ ਵਿੱਚ, ਜਿੱਥੇ ਦੋ ਜਿਹੜੇ ਛੋਟੇ ਬਛੜੇ ਸੀਗੇ, ਗਊਆਂ ਦੇ ਬੱਚੇ ਸੀ, ਉਹਨਾਂ ਨੂੰ ਮਾਰ ਕੇ ਸੁੱਟਿਆ ਗਿਆ ਸੀ ਤੇ ਇੱਕ ਜ- ਅਹ ਜਿਹੜਾ ਬਛੜਾ ਸੀਗਾ, ਉਹਨੂੰ ਕਾਫੀ ਜ਼ਿਆਦਾ ਜ਼ਖਮੀ ਕੀਤਾ ਗਿਆ ਸੀਗਾ, ਜਿਸ ਸੰਬੰਧ ਵਿੱਚ ਉੱਥੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਲੇਕਿਨ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਅੱਜ ਵੀਹ ਤਰੀਕ ਹੋ ਚੱਲੀ ਹੈ, ਤਕਰੀਬਨ ਦਸ ਪੰਦਰਾਂ ਦਿਨ ਹੋਣ ਵਾਲੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਉਸ ਚੀਜ਼ ਤੇ ਡੂੰਘਾਈ ਦੇ ਨਾਲ ਕੋਈ ਜਾਂਚ ਨਹੀਂ ਕੀਤੀ ਗਈ, ਕਿਉਂਕਿ ਜਦੋਂ ਉੱਥੇ ਪੁਲਿਸ ਪ੍ਰਸ਼ਾਸਨ ਆਇਆ ਸੀ ਤੇ ਉੱਥੇ ਕੁਝ ਮੁਸਲਮਾਨ ਇੱਕ ਘਰ ਦੇ ਵਿੱਚ ਸੋਲਾਂ ਜਣੇ ਦੇ ਕਰੀਬ ਜਿਹੜੇ ਰਹਿ ਰਹੇ ਸੀਗੇ, ਜਿਨ੍ਹਾਂ ਦੇ ਕੋਲ ਸਿਰਫ ਸੱਤ ਅੱਠ ਜਣਿਆਂ ਕੋਲ ਆਧਾਰ ਕਾਰਡ ਸੀਗੇ, ਬਾਕੀ ਜਿਹੜੇ ਵਿਦਆਊਟ ਆਈਡੀ ਜਿਹੜੇ ਉਸ ਟਾਈਮ ਤੇ ਰਹਿ ਰਹੇ ਸੀ। ਬਹੁਤ ਹੀ ਗੰਭੀਰ ਵਿਸ਼ੇ ਹੈ, ਸਿਰਫ ਅੰਮ੍ਰਿਤਸਰ ਪੰਜਾਬ ਦਾ ਨਹੀਂ, ਪੂਰੇ ਦੇਸ਼ ਦੀ ਸੁਰੱਖਿਆ ਦਾ ਸਵਾਲ ਹੈ। ਅੱਜ ਮੇਰੇ ਨਾਲ ਸੁਨੀਲ ਜੀ ਮਹਾਰਾਜ, ਉਹਨਾਂ ਦੇ ਨਾਲ ਸੰਤ ਸਮਾਜ ਦੇ ਨਾਲ ਆਪਣਾ ਵਾਲਮੀਕੀ ਸਮਾਜ ਤੋਂ ਆਪਣਾ ਲੱਕੀ ਵੈਦ ਜੀ, ਅਸੀਂ ਸਾਰੇ ਜਣੇ ਇੱਥੇ ਆਏ ਆ। ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਇਹ ਸਿਰਫ ਹੁਣ ਮੁੱਦਾ ਸਿਰਫ ਬਛੜਿਆਂ ਤੱਕ ਨਹੀਂ ਸੀਮਿਤ ਰਹਿ ਗਿਆ, ਇਹ ਪੂਰੇ ਦੇਸ਼ ਦੀ ਜਿਹੜੀ ਸੁਰੱਖਿਆ ਦਾ ਸਵਾਲ ਹੈ। ਇਹ ਬਹੁਤ ਡੂੰਘਾਈ ਦੇ ਵਿੱਚ ਜਾ ਕੇ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਕੱਲੇ-ਕੱਲੇ ਘਰ ਦੀ ਚੈਕਿੰਗ ਕਰਨੀ ਚਾਹੀਦੀ ਹੈ।
ਕਾਰਨ ਕੀ ਸਮਝਦੇ, ਇੱਕ ਮਹੀਨੇ ਤੋਂ ਲਗਾਤਾਰ ਇਹ ਟਾਰਗੇਟ ਕੀਤੀ ਹੋਈ ਹੈ। ਸੋਸ਼ਲ ਮੀਡੀਆ ਤੇ ਉਹਨਾਂ ਨੇ ਕਿਹਾ ਵੀ ਅੱਗੇ ਵੀ ਦੋ ਵਾਰੀ ਇਹ ਹੋਈ ਵਾਰਦਾਤ, ਪਰ ਕੋਈ ਚੁੱਪੀ ਕਿਉਂ ਝਾੜੀ?
ਅ, ਬਿਲਕੁਲ ਸਰ, ਦੇਖੋ, ਇਹ ਬਹੁਤ ਵੱਡਾ ਮੈਟਰ ਸੀਗਾ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਈਵਨ ਕਿ ਬਛੜਿਆਂ ਨੂੰ ਜਿਹੜਾ ਜ਼ਖਮੀ ਹੋਇਆ, ਉਹਦਾ ਪਰਚਾ ਤੱਕ ਨਹੀਂ ਦਰਜ ਕੀਤਾ ਗਿਆ ਤੇ ਬਹੁਤ ਸ਼ਰਮ ਦੀ ਗੱਲ ਹੈ। ਇਹ ਬਹੁਤ ਡੀਪ ਇਸ਼ੂ ਹੈਗਾ ਵਾ ਸੁਸਾਇਟੀ ਦੇ ਵਾਸਤੇ ਤੇ ਮੈਂ ਡੀਸੀ ਸਾਹਿਬ ਨੂੰ ਅਮ, ਅ, ਅ, ਮੰਗ ਕਰਦਾ ਕਿ ਜਲਦੀ ਤੋਂ ਜਲਦੀ ਜਿਹੜੀ ਹੈ ਕਾਰਵਾਈ ਪਾਈ ਜੇ ਤੇ ਕੱਲੇ ਕੱਲੇ ਬੰਦੇ ਦਾ ਆਧਾਰ ਕਾਰਡ ਚੈੱਕ ਕੀਤਾ ਜਾਏ, ਕਿੱਥੋਂ ਆਏ ਆ, ਕਿਉਂ ਆਏ ਆ, ਇਹਨਾਂ ਦਾ ਮੋਟਿਵ ਕੀ ਅਸਲ ਦੇ ਵਿੱਚ। ਇਹ ਜਦੋਂ ਡੀਪ ਸਟੱਡੀ ਕੀਤੀ ਜਾਏਗੀ, ਫੇਰ ਹੀ ਪਤਾ ਲੱਗੇਗਾ।
ਕੀ ਤੁਹਾਨੂੰ ਲੱਗਦਾ ਕਿ ਮੰਗ ਪੱਤਰ ਤੱਕ ਸੀਮਿਤ ਹੋਊਗਾ, ਨੈਕਸਟ ਸਟੈਪ ਕੀ ਹੋਏਗਾ? ਕਿਉਂਕਿ ਇੱਕ ਮਹੀਨੇ ਤੋਂ ਲਗਾਤਾਰ ਉਹ ਅਹ, ਠੰਡੇ ਬਸਤੇ 'ਚ ਪਿਆ।
ਬਿਲਕੁਲ ਸਰ, ਅਸੀਂ ਅ, ਸੰਘਰਸ਼ ਕਰਾਂਗੇ ਇਸ ਚੀਜ਼ ਵਾਸਤੇ, ਅ, ਕਿਉਂਕਿ ਇਹ ਪੂਰੇ ਦੇਸ਼ ਦੀ ਸੁਰੱਖਿਆ ਦਾ ਸਵਾਲ ਹੈ, ਸਾਡੇ ਅੰਮ੍ਰਿਤਸਰ ਵਾਸੀਆਂ ਦਾ, ਪੰਜਾਬ ਵਾਸੀਆਂ ਦਾ ਸਵਾਲ ਹੈ। ਅਸੀਂ ਦਸ ਤੋਂ ਪੰਦਰਾਂ ਦਿਨ ਦਾ ਜਿਹੜਾ ਅਲਟੀਮੇਟਮ ਜਿਹੜਾ ਦਿੰਦੇ ਆ, ਅਸੀਂ ਸਾਰੇ ਸੰਗਠਨ ਜਿਹੜੇ ਇਕੱਠੇ ਹੋ ਕੇ, ਸ- ਸਮਾਜ ਸੇਵੀ ਇਕੱਠੇ ਹੋ ਕੇ ਫਿਰ ਪੁਲਿਸ ਸਟੇਸ਼ਨ ਦਾ ਜਿਹੜਾ ਘਿਰਾਵ ਕਰਾਂਗੇ, ਜੇ ਜਿਹੜੀ ਪ੍ਰੋਪਰ ਜਿਹੜੀ ਇਨਕੁਆਇਰੀ ਜੇ ਨਾ ਕੀਤੀ, ਜੇ ਕਾਰਵਾਈ ਨਾ ਪਾਈ ਗਈ।
ਜੀ, ਕਾਰਨ ਕੀ ਸਮਝਦੇ? ਕਿਉਂਕਿ ਅ, ਮੌਕੇ ਤੇ ਜਦੋਂ ਮੀਡੀਆ ਪਰਸਨ ਵੀ ਗਿਆ, ਪੁਲਿਸ ਮੁਲਾਜ਼ਮ ਵੀ ਸੀ, ਕੰਪਲੇਂਟਡ ਵੀ ਸੀ, ਤੇ ਉਹ ਠੰਡੇ ਬਿਸਤਰੇ 'ਚ ਪੈਣ ਦਾ ਕਾਰਨ ਕੀ ਰਿਹਾ?
ਸਰ, ਸਾਨੂੰ ਤੇ ਇਹ ਲੱਗਦਾ ਵੀ ਪੁਲਿਸ ਪ੍ਰਸ਼ਾਸਨ ਇਸ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਕਿਤੇ ਨਾ ਕਿਤੇ ਮੈਂ ਕਹਾਂਗਾ ਵੀ ਇਹਨਾਂ ਦਾ ਆਪਸੀ ਅ, ਪੈਸਿਆਂ ਦਾ ਲੈਣ ਦੇਣ, ਮੈਨੂੰ ਜੋ ਪੰਜਾਬੀ ਚ ਕਹਿੰਦੇ ਆ ਵੀ ਲੈਣ ਦੇਣ ਹੋ ਚੁੱਕਾ ਆ ਤੇ ਇਸ ਕਰਕੇ ਜਿਹੜਾ ਵਾ ਇਸ ਚੀਜ਼ ਨੂੰ ਜਿਹੜਾ ਵਾ ਦਬਾਇਆ ਜਾ ਰਿਹਾ।
ਜੈ ਵਾਲਮੀਕੀ, ਜੈ ਸ਼੍ਰੀ ਰਾਮ ਜੀ। ਅੱਜ ਜਿਹੜਾ ਮਸਲਾ ਸੀਗਾ ਜੀ ਕਿ ਪਿਛਲੇ ਬੀਤੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਜਿਹਦੇ ਵਿੱਚ ਇੱਕ ਇੱਕ ਪਰਿਵਾਰ, ਇੱਕ ਘਰ ਦੇ ਵਿੱਚ ਜਿਹੜੇ ਸੋਲਾਂ ਮੁਸਲਮਾਨ ਸੀਗੇ ਔਰ ਬਗੈਰ ਆਈਡੀ ਪ੍ਰੂਫ ਤੋਂ ਮਿਲੇ ਆ, ਜਿਨ੍ਹਾਂ ਦੇ ਵਿੱਚੋਂ ਜਿਹੜੇ ਦਸ ਸੀਗੇ ਉਹਨਾਂ ਕੋਲ ਆਈਡੀ ਪ੍ਰੂਫ ਸੀਗੇ। ਪਰ ਪੁਲਿਸ ਨੇ ਜਿਹੜਾ ਵਾ ਕਿ ਇੱਕ ਗੰਭੀਰ ਮਸਲਾ ਵਾ, ਕਿਉਂਕਿ ਕੁਝ ਦਿਨ ਪਹਿਲਾਂ ਹੀ ਦਿੱਲੀ ਦੇ ਵਿੱਚ ਅ, ਜਿਹੜੀ ਭਾਰਤ ਦੀ ਰਾਜਧਾਨੀ ਆ, ਉਹਦੇ ਵਿੱਚ ਇੰਨਾ ਗੰਭੀਰ ਜਿਹੜਾ ਮਸਲਾ ਹੋਇਆ ਵਾ, ਇੱਕ ਬੰਬ ਬਲਾਸਟ ਹੋਇਆ ਵਾ ਔਰ ਜਿਹੜਾ ਆਪਾਂ ਅੰਮ੍ਰਿਤਸਰ ਆ, ਜਿਹੜਾ ਸਾਡਾ ਬਾਰਡਰ ਬੈਲਟ ਆ।
ਬਾਰਡਰ ਤੇ ਹੀ ਰਹਿ ਰਹੇ ਆ ਔਰ ਉੱਥੇ ਜਿਹੜਾ ਵਾ ਕੁਝ ਮੁਸਲਮਾਨ ਜਿਹੜੇ ਆ ਵਿਦਆਊਟ ਆਈਡੀ ਤੇ ਆਂ- ਆਏ ਆ, ਔਰ ਜਿਨ੍ਹਾਂ ਕੋਲ ਆਈਡੀ ਵੀ ਆ, ਪੁਲਿਸ ਨੇ ਉਹਨਾਂ ਕੋਲ ਵੀ ਨਹੀਂ ਵੈਰੀਫਿਕੇਸ਼ਨ ਕੀਤੀ ਔਰ ਜਿਹੜੇ ਵਿਦਆਊਟ ਆਈਡੀ ਸੀਗੇ ਉਹਨਾਂ ਦੀ ਵੀ ਨਹੀਂ ਵੈਰੀਫਿਕੇਸ਼ਨ ਕੀਤੀ ਕਿ ਉਹਨਾਂ ਦਾ ਇੱਥੇ ਆਉਣ ਦਾ ਪਰਪਸ ਕੀ ਸੀਗਾ। ਔਰ ਸਿਰਫ ਪੁਲਿਸ ਨੇ ਜਿਹੜਾ ਵਾ ਕਿ ਵੀ ਅ, ਗੁਆਂਢੀਆਂ ਦੀ ਲੜਾਈ ਨੂੰ ਦਾ ਰੂਪ ਦੇ ਕੇ, ਜਿਹੜਾ ਪੈਸੇ ਦਾ ਲੈਣ ਦੇਣ ਦੇ ਕੇ ਜਿਹੜਾ ਉਹ ਜਿਹੜੀ ਚੀਜ਼ ਨੂੰ ਖਤਮ ਕਰ ਦਿੱਤਾ। ਔਰ ਕਿਤੇ ਨਾ ਕਿਤੇ ਦੇਸ਼ ਦੀ ਜਿਹੜੀ ਸੁਰੱਖਿਆ ਦੇ ਦੇ ਨਾਲ ਇਹ ਬਹੁਤ ਵੱਡਾ ਖਿਲਵਾੜ ਆ ਔਰ ਪ੍ਰਸ਼ਾਸਨ ਨੂੰ ਇਹ ਚੀਜ਼ ਨੂੰ ਬਿਲਕੁਲ ਜਿਹੜਾ ਡੀਪਲੀ ਇਸ ਚੀਜ਼ ਨੂੰ ਵਾਚ ਕਰਨਾ ਚਾਹੀਦਾ ਸੀਗਾ। ਔਰ ਅੱਜ ਸਾਡੇ ਅ, ਜਿਹੜੇ ਡਾਕਟਰ ਰੋਹਨ ਜੀ ਆ, ਅ, ਰਾਸ਼ਟਰੀ ਗਊ ਰਕਸ਼ਾ ਮਹਾਸੰਘ ਦੇ ਜਿਹੜੇ ਰਾਸ਼ਟਰੀ ਅਧਿਅਕਸ਼ ਆ, ਉਹਨਾਂ ਨੇ ਅੱਜ ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਵਾ, ਜਿਹਦੇ ਵਿੱਚ ਅਸੀਂ ਮੰਗ ਕੀਤੀ ਆ ਕਿ ਜਿਹੜਾ ਅ, ਅੰਮ੍ਰਿਤਸਰ ਦੇ ਵਿੱਚ ਜਿਹੜੀ ਆਪਾਂ ਬਾਰਡਰ ਏਰੀਆ ਵਾ ਸਾਡਾ, ਉਹਦੇ ਵਿੱਚ ਜਿਹੜਾ ਮੁਸਲਮਾਨਾਂ ਦੀ ਲਗਾਤਾਰ ਜਿਹੜੀ ਗਿਣਤੀ ਵੱਧ ਰਹੀ ਆ। ਔਰ ਔਰ ਇੱਕ ਮੈਂ ਇੱਥੇ ਇੱਕ ਗੱਲ ਵਿਸ਼ੇਸ਼ ਤੌਰ ਤੇ ਲੋਕਾਂ ਨੂੰ ਕਹਿਣਾ, ਅਪੀਲ ਕਰਨਾ ਚਾਹਾਂਗਾ ਕਿ ਸਾਰਾ ਕੰਮ ਜਿਹੜਾ ਪ੍ਰਸ਼ਾਸਨ ਦਾ ਨਹੀਂ ਹੁੰਦਾ। ਲੋਕ ਜਿਹੜੇ ਆ ਚੰਦ ਪੈਸਿਆਂ ਦੇ ਲਾਲਚ ਦੇ ਵਿੱਚ ਜਿਹੜੇ ਅਨਨੋਨ ਪਰਸਨ ਆ ਉਹਨਾਂ ਨੂੰ ਲਿਆ ਕੇ ਇੱਥੇ ਜਿਹੜਾ ਪਨਾਹ ਦੇ ਦਿੰਦੇ ਆ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਉਹਨਾਂ ਨੂੰ ਵੀ ਅਕਲ ਨਾਲ ਕੰਮ ਕਰਨਾ ਚਾਹੀਦਾ ਵਾ, ਕਿਉਂਕਿ ਜੇ ਕੋਈ ਅਣਸੁਖਾਵੀਂ ਘਟਨਾ ਹੋ ਗਈ ਤੇ ਕਿਸੇ ਨੇ ਕਿਸੇ ਨੂੰ ਪੁੱਛ ਕੇ ਨਹੀਂ ਕਰਨਾ, ਜੇ ਉਹ ਜਿੱਥੇ ਵੀ ਉਹਨਾਂ ਨੇ ਕਰ ਦੇਣਾ ਵਾ।
ਬਾਕੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ, ਆਪਾਂ ਵੀ ਸਾਂਝੀ ਕੀਤੀ, ਤੁਸੀਂ ਦੇਖੀ ਹੋਊਗੀ। ਹਜ਼ਾਰਾਂ ਦੀ ਗਿਣਤੀ 'ਚ ਉੱਥੇ ਮੁਸਲਮਾਨ ਆਸ-ਪਾਸ ਲੋਕਾਂ ਦਾ ਕਹਿਣਾ ਵੀ ਰਹਿ ਰਹੇ, ਪਰ ਤੁਹਾਨੂੰ ਲੱਗਦਾ ਨਹੀਂ ਇੰਟੈਲੀਜੈਂਸ ਤੇ ਬਹੁਤ ਵੱਡਾ ਇਸ਼ੂ ਹੋ ਰਿਹਾ?
ਬਿਲਕੁਲ ਜੀ, ਇਹ ਪੁਲਿਸ ਪ੍ਰਸ਼ਾਸਨ ਔਰ ਇੰਟੈਲੀਜੈਂਸ ਦਾ ਫੇਲਿਅਰ ਆ, ਕਿਉਂਕਿ ਅ, ਐਸੇ ਸਾਲ ਦੇ ਵਿੱਚ ਅ, ਹਾਲ ਦੋ ਤਿੰਨ ਮਹੀਨੇ ਪਹਿਲਾਂ ਵੀ ਉੱਥੇ ਕਾਫੀ ਵੱਡੇ ਲੈਵਲ ਤੇ ਜਿਹੜੀ ਗਊ ਹੱਤਿਆ ਹੋਈ ਸੀਗੀ, ਉਸੇ ਏਰੀਏ ਸੀਗੀ, ਉਸੇ ਥਾਣੇ ਦੇ ਅੰਡਰ ਹੋਈ ਸੀਗੀ ਔਰ ਬਾਵਜੂਦ ਫੇਰ ਪ੍ਰਸ਼ਾਸਨ ਨੇ ਜਿਹੜਾ ਇੰਨਾ ਢਿੱਲਾ ਰਵੱਈਆ ਵਰਤਿਆ। ਔਰ ਮੈਂ ਸ਼ਲਾਘਾ ਕਰਦਾ ਵਾਂ ਡਾਕਟਰ ਰੋਹਨ ਜੀ ਦੇ, ਜਿਹੜਾ ਇਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਵਾ ਔਰ ਅੱਜ ਸੰਤ ਸਮਾਜ ਔਰ ਹਿੰਦੂ ਜਥੇਬੰਦੀਆਂ, ਵਾਲਮੀਕੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਲੈ ਕੇ ਇੱਕ ਮੰਚ ਤੇ, ਇੱਕ ਪਲੇਟਫਾਰਮ ਤੇ ਲੈ ਕੇ ਇੱਕ ਆਏ ਆ ਕਿ ਵੀ ਇਹ ਚੀਜ਼ ਨੂੰ ਪ੍ਰਸ਼ਾਸਨ ਨੂੰ ਵੀ ਜਿਹੜਾ ਵਾ ਕੁੰਭਕਰਨ ਦੀ ਨੀਂਦਰ ਸੁੱਤਾ ਪਿਆ ਵਾ। ਔਰ ਇੱਕ ਤਰ੍ਹਾਂ ਦਾ ਮੈਂ ਫਿਰ ਉਹੀ ਗੱਲ ਕਵਾਂਗਾ ਕਿ ਵੀ ਬਾਰਡਰ ਬੈਲਟ ਤੇ ਬੈਠੇ ਆ, ਨਿੱਤ ਨਵਾਂ ਕੁਛ ਨਾ ਕੁਛ ਕਾਂਡ ਹੁੰਦਾ ਰਹਿੰਦਾ ਵਾ ਔਰ ਫਿਰ ਵੀ ਪ੍ਰਸ਼ਾਸਨ ਜਿਹੜਾ ਵਾ ਸੁੱਤਾ ਪਿਆ ਵਾ ਔਰ ਨਲਾਇਕੀ ਆ ਜੀ।
ਨੈਕਸਟ ਸਟੈਪ ਕੀ ਹੈ ਜੀ?
ਨੈਕਸਟ ਸਟੈਪ ਜੋ ਫਿਰ ਜ- ਡਾਕਟਰ ਸਾਹਿਬ ਜਿਹੜਾ ਸਟੈਪ ਕਰਨਗੇ ਔਰ ਪੂਰਾ ਜਿਹੜਾ ਵਾਲਮੀਕੀ ਸਮਾਜ ਹੈ ਪੂਰਾ ਸਪੋਰਟ ਦੇ ਵਿੱਚ ਖੜ੍ਹਾ।